ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਹੈਗਾ ਜੀ ਬਹੁਤ ਇਤਿਹਾਸਿਕ ਦਿਨ, ਅੱਜ ਹੈਗਾ ਮਹਿਕ ਦਾ ਜਨਮ ਦਿਨ। So happy birthday to you Mehak.
ਅੱਜ ਹੈਗਾ ਤੇ ਅੱਜ ਹੈਗਾ ਦੁਨੀਆ ਦਾ ਮਾੜਾ ਦਿਨ।
ਕਿਉਂ?
ਆਹੋ, ਅੱਜ ਦੁਨੀਆ ਦੇ ਉਸ ਬੰਦੇ ਦਾ ਜਨਮ ਹੋਇਆ ਸੀ ਜਿਹਦੀ ਕੋਈ ਕਦਰ ਨਹੀਂ ਹੈਗੀ।
ਹਾਂ, ਜਮਾਂ ਹੀ ਝੂਠ ਬੋਲਦੀ ਆ ਨੇ, ਪਿੰਡੇ ਘਰ ਨਹੀਂ ਕਦਰ ਹੋਣੀ ਜੀ, ਅਸੀਂ ਤਾਂ ਪੂਰੀ ਕਰਦੇ ਹਾਂ।
ਨਾ ਮੇਰੀ ਗੱਲ ਸੁਣ, ਅੱਜ ਵਾਲੀ ਵੀਡੀਓ ਨਹੀਂ ਦੇਖੀ?
ਹੂੰ।
ਮੇਰੇ ਮੁੰਡੇ ਨੇ ਰੋਟੀ ਨਹੀਂ ਖਾਧੀ,
ਹਾਂ।
ਆਹੋ,
ਬਿਮਾਰ ਆ, ਉਹਦਾ ਕਹਿੰਦਾ ਡੈਡੀ ਗੇਟ ਖੋਲ, ਮੈਨੂੰ ਵਧੀਆ ਹੈ ਹੈ
ਬਿਮਾਰ ਇਹ ਹੋਈ ਸੀ ਲੋਕ ਮੈਨੂੰ ਕਹੀ ਜਾਂਦੇ ਨੇ ਮਾੜਾ ਹੋ ਗਿਆ। ਬਿਮਾਰ ਇਹ ਹੋਈ ਸੀ ਲੋਕ ਮੈਨੂੰ ਕਹੀ ਜਾਂਦੇ ਨੇ ਮਾੜਾ ਹੋ ਗਿਆ।
ਨਾ ਅੱਜ ਵਾਲੀ ਵੀਡੀਓ ਦੇਖ ਲਓ, ਮੇਰਾ ਮੁੰਡਾ ਕਿਵੇਂ ਲੈ ਜਾਂਦਾ, ਕਹਿੰਦਾ ਗੱਡੀ 'ਚ ਵੀ ਲੈ ਜਾਂਦਾ, ਉੱਥੇ ਖੜਾਉਣ ਨੂੰ ਜਗ੍ਹਾ ਨਹੀਂ ਸੀਗਾ, ਡਿੱਕਾ ਸੀ।
ਹਾਂਜੀ ਹਾਂਜੀ,
ਆਹ ਤਾਂ ਬਹੁਤ ਗਲਤ ਗੱਲ ਕਹੀ ਇਹਨੇ ਰਵੀ।
ਮੈਂ ਤਾਂ ਕਹਿੰਦਾ ਸੀ ਵੀ ਹੁਣ ਪਿੰਡ 'ਚ ਇੱਕ ਹਸਪਤਾਲ ਹੀ ਖੋਲ੍ਹ ਦੇਣਾ ਵਾ,
ਹੈਂ?
ਵਾਹਿਗੁਰੂ,
ਨਾਲੇ ਬਾਕੀਆਂ ਨੂੰ ਸੌਖਾ ਹੋ ਜਾਊਗਾ ਬਾਅਦ 'ਚੋਂ। ਪਿੰਡ 'ਚ ਹਸਪਤਾਲ ਵੱਡਾ ਖੋਲ੍ਹ ਦਿੰਦੇ ਆ, ਕਿਤੇ ਆਉਣ ਜਾਣ ਦੀ ਲੋੜ ਹੀ ਨਾ ਪਵੇ।
ਹਾਂ ਹਾਂ ਹਾਂ।
ਇੰਨਾ ਪਿਆਰ।
ਇਹ ਕ੍ਰਿਕਟ ਦੇ ਇਮਰਾਨ ਖਾਨ ਨੇ ਦੇਖਿਆ, ਉਹਦੀ ਮੰਮੀ ਨੂੰ ਕੈਂਸਰ ਹੋ ਗਿਆ ਸੀਗਾ ਪਾਕਿਸਤਾਨ 'ਚ, ਉਹਨੇ ਕ੍ਰਿਕਟ ਉਹ ਫਿਰ ਕੈਂਸਰ ਦਾ ਹਸਪਤਾਲ ਬਣਾਇਆ।
ਹਾਂਜੀ, ਹਸਪਤਾਲ ਬਣਾਇਆ ਸੀਗਾ। ਹਾਂਜੀ ਹਾਂਜੀ
ਸ਼ਾਹਜਹਾਨ ਨੇ ਆਪਣੀ ਬੇਗਮ ਵਾਸਤੇ ਤਾਜ ਮਹਿਲ ਬਣਾਇਆ ਹੈ।
ਹਾਂਜੀ, ਆਪਾਂ ਕੀ ਬਣਾਈਏ?
ਆਪਾਂ ਨੇ ਪੁੱਤ ਮੈਂ ਘਰ ਵਾਲੀ ਵਾਸਤੇ ਆਪਣੇ ਮਕਾਨ ਬਣਾਤਾ, ਇਹਦੇ ਉੱਪਰ ਹਸਪਤਾਲ ਖੋਲੋ ਤੁਸੀਂ।
ਹੁਣ ਮੁਰਲੇ ਦੇ ਉੱਤੇ ਹਸਪਤਾਲ ਪਾ ਲਓ।
ਹਾਂ,
ਤੇ ਰਾਜਦੀਪ ਸਾਡਾ ਮੋਹ ਮਾਇਆ ਤੋਂ ਇੰਨਾ ਉੱਠ ਚੁੱਕਿਆ ਵਾ ਵੀ ਅੱਗੇ ਇੱਕ ਚੀਜ਼ ਹੁੰਦੀ ਸੀ ਤਾਂ ਰਾਜਦੀਪ ਨੂੰ ਲਾਲਚ ਦੇ ਦਿੰਦੇ ਹੁੰਦੇ ਸੀ ਵੀ ਉੱਥੇ ਚੱਲ ਆਪਾਂ ਖਾਵਾਂਗੇ, ਜਾ ਕੇ ਖਾਵਾਂਗੇ।
ਉਹਨੇ ਮੇਰਾ ਪਿਆਰ ਵੀ ਛੱਡਤਾ।
ਹੁਣ ਉਹ ਲਾਲਚ 'ਚ ਵੀ ਨਹੀਂ ਆਉਂਦਾ ਹੈਗਾ। ਪਹਿਲਾਂ ਸੌਂ ਗਿਆ, ਕਹਿੰਦਾ
ਵੱਡਾ ਹੋ ਗਿਆ ਨਾ।
ਬਹੁਤ ਬੜਾ ਹੋ ਗਿਆ, ਸਿਆਣਾ ਹੋ ਗਿਆ, ਸਮਝਦਾ।
ਹੁਣ ਮੇਰਾ ਜੀਅ ਨਹੀਂ ਕਰਦਾ ਹੈਗਾ ਜਾਣ ਨੂੰ ਕਹਿੰਦਾ।
ਸੌਂ ਕੇ ਉਹ ਹੋ ਜਾਂਦਾ ਬੰਦਾ।
ਤਾਂ ਹੀ ਤਾਂ ਮੈਂ ਕਿਹਾ ਵੀ ਅੱਜ ਉਹ ਬੰਦੇ ਦਾ ਜਨਮ ਦਿਨ ਆ ਜਿਹਦੀ ਕੋਈ ਕਦਰ ਨਹੀਂ, ਜਿਹੜਾ ਬੰਦਾ ਸਭ ਤੋਂ ਵੱਧ ਪਿਆਰ ਕਰਦਾ ਉਹ ਵੀ ਮੁੱਕਰ ਗਿਆ।
ਦਰਸ਼ਨ ਦਰਸ਼ਨ ਚੱਲ ਆ ਕੱਪੜੇ ਫਿਰ ਆਪਾਂ ਵੀ ਹੈਂ।
ਹਾਂ, ਦੱਸ।
ਹਾਂ ਦੱਸ, ਆ ਛੁਰੀ ਵੀ ਉਹ ਛੁਰੀ ਨਾ ਤੂੰ ਆਪਣੇ ਮਾਰ ਲਈ ਬਾਬਾ।
ਅਸੀਂ ਤਿਆਰ ਹੋਣ ਗਏ ਅਸਾਂ।
ਇਹ ਕੇਕ ਕੱਟਣ ਨੂੰ ਰੱਖੀ ਹੋਣੀ ਆ, ਨਾਲ ਹੀ ਲੈ ਕੇ ਜਾਣੀ ਆ ਘਰੇ।
ਹਾਂ ਕਿਉਂ?
ਜੇ ਡੈਡੀ ਉਹਨਾਂ ਨੇ ਕੇਕ ਨਾ ਦਿੱਤਾ, ਫਿਰ ਆਪਣੀ ਛੁਰੀ ਨਾਲ ਉਹਨਾਂ ਦਾ ਕੇਕ ਕੱਟਿਆਵਾਂਗੇ।
ਹਾਂ
ਚੱਲੀਏ ਆਪਾਂ, ਟਾਈਮ ਹੋ ਚੱਲਿਆ।
ਚਲੋ ਚਲੋ, ਬਹੁਤ ਟਾਈਮ ਹੋ
ਆਪਾਂ
ਚਲੋ ਬੁਲਾਓ ਚਾਚੀ
ਗਿਆ।
ਚਾਚੀ ਜੀ ਦੀ ਵੇਟ ਕਰ ਰਹੇ ਹਾਂ।
ਨੂੰ।
ਚਾਚੀ ਫਿਰ ਰਾਜਦੀਪ ਦੀ ਥਾਂ ਤੇ ਚਾਚੀ ਤਿਆਰ ਹੋਣ ਗਏ ਨੇ, ਚਾਚੀ ਆ ਰਹੇ ਨੇ।
ਜਾਣਾ ਚਾਚੀ ਨੇ?
ਹਾਂਜੀ, ਆਪਾਂ ਜੀ ਆਪਣੀ ਲੋਕੇਸ਼ਨ ਤੇ ਪਹੁੰਚ ਗਏ, ਆਲਵੇਜ਼ ਬ੍ਰੈਡ ਐਂਡ ਬੀਨਸ। ਤੇ ਮਹਿਕ ਦੇ ਜਨਮ ਦਿਨ ਤੇ ਅੱਜ ਇੱਕ ਖਾਸ ਚੀਫ ਗੈਸਟ ਆ ਰਹੇ ਨੇ, ਕਿਸੇ ਖਾਸ ਬੰਦੇ ਨੂੰ ਬੁਲਾਇਆ ਵਾ।
ਜੇ ਟਾਈਮ ਨਾਲ ਪਹੁੰਚ ਜਾਣ।
ਇੱਕ ਤਾਂ ਮੁੱਕਰ ਕੇ ਦੂਜਿਆਂ ਦਾ ਭਰੋਸਾ ਹੀ।
ਇੱਕ ਤਾਂ ਮੁੱਕਰ ਗਏ, ਚਲੋ ਕੋਈ ਗੱਲ ਨਹੀਂ, ਪਰ ਦੂਜਾ ਬੰਦਾ ਆ ਰਿਹਾ ਵਾ। ਹਾਲੇ ਰਸਤੇ 'ਚ ਲਾਈਵ ਲੋਕੇਸ਼ਨ ਭੇਜਤੀ ਵੀ ਮੈਂ ਆ ਰਿਹਾ, ਮੇਰੇ ਤੇ ਟਰਸਟ ਰੱਖੋ।
ਉਹ ਤਾਂ ਆਪਾਂ ਨਹੀਂ ਮੁੱਕਰਨਾ, ਆਪਾਂ ਟਾਈਮ ਦੇ ਪੱਕੇ, ਆਪਾਂ ਨਹੀਂ ਮੁੱਕਰਨਾ।
ਹਾਂਜੀ, ਆਪਾਂ ਟਾਈਮ ਦੇ ਪੱਕੇ, ਆਪਾਂ ਟਾਈਮ ਦੇ ਪਾਬੰਦ ਸ਼ੁਰੂ ਤੋਂ ਰਹੇ ਹੋਏ ਆ, ਪਹੁੰਚ ਗਏ।
ਸਾਰੇ ਤੋਂ ਤਿਆਰ ਮੈਂ ਪਹਿਲਾਂ ਹੋਇਆ।
ਜੇ ਕੋਈ ਨਹੀਂ ਵੀ ਟਾਈਮ ਦਾ ਪਾਬੰਦ, ਉਹ ਕਰ ਦਿੰਦੇ ਨੇ।
ਮੈਂ ਬੰਨੇ ਦਸਤਾਰ, ਮੈਂ ਪੁੱਤ ਤੂੰ ਕਾਹਨੂੰ ਬੰਨ੍ਹਦੀ ਆ, ਅਜੇ ਤਾਂ ਟਾਈਮ ਬਹੁਤ ਪਿਆ।
ਫਿਰ ਰਹਿਣਾ ਰਹਿੰਦਾ।
ਕਹਿੰਦੀ ਨਹੀਂ ਡੈਡੀ ਮੈਂ ਲੇਟ ਹੋ ਜੂਗੀ।
ਪਤਾ।
ਫੇਰ ਮਹਿਕ ਦਾ ਜਨਮ ਦਿਨ ਮਨਾਇਆ ਜਾਣਾ ਸੀ ਉਸ ਲਈ।
ਡੈਡੀ ਕਹਿੰਦਾ ਹੌਲੀ ਹੌਲੀ ਬੰਨ, ਮੈਂ ਕਿਹਾ ਮੈਨੂੰ ਪਤਾ ਹੈ ਨਾ, ਫੇਰ ਤਾਂ ਮੁੜ ਕੇ ਹੋਣੀ ਆ।
ਫੇਕ ਮਹਿਕ ਜਿਹੜਾ ਗਿਫਟ ਮੰਗਦੀ ਸੀਗੀ, ਉਹ ਗਿਫਟ ਇਹਨੂੰ ਮਿਲ ਜਾਣਾ ਸੀ।
ਘਰੇ ਘਰੇ ਉਹ ਕਰ ਦੇਣਾ ਸੀ।
ਰਾਜਦੀਪ ਗਿਫਟ ਦੇਣ ਵਾਲਾ ਆਇਆ ਹੀ ਨਹੀਂ
ਕੀ ਗਿਫਟ ਮਿਲਿਆ ਮਹਿਕ ਦੇ ਹੁਣ ਤੱਕ?
ਹਜੇ ਤੱਕ ਕੁਛ ਨਹੀਂ ਦਿੱਤਾ ਕਿਸੇ ਨੇ ਵਿਚਾਰੀ ਨੇ।
ਹਜੇ ਤੱਕ, ਕੋਈ ਗਿਫਟ ਨਹੀਂ ਮਿਲਿਆ।
ਸਟੋਰੀਆਂ ਹੀ ਪੈਂਦੀਆਂ ਨੇ ਅੱਜ ਕੱਲ੍ਹ, ਗਿਫਟ ਘੱਟ।
ਫੋਟੋ।
ਸਟੋਰੀ ਪਾ ਕੇ ਗਿਫਟ ਦੇ ਦਿੰਦਾ ਅਗਲਾ।
ਪੁੱਤ ਮੇਰੇ ਆ, ਇਹ ਮੇਰੀਆਂ ਨੂੰਹਾਂ ਨੇ। ਦੇਖ, ਜਿੰਨਾ ਸੋਹਣਾ ਲਿਫਾਫਾ ਉਨੇ ਸੋਹਣਾ ਮੇਰੀਆਂ ਨੂੰਹਾਂ ਨੇ।
ਐ। ਹਾਂਜੀ,
ਇਹਦੇ ਵਿੱਚ ਦੇਖ,
ਕਿੰਨੇ ਕੋਇਨਸ ਨੇ ਦੇਖ ਲਾ, ਮੈਂ
ਚਾਹੇ 1 ਰੁਪਈਆ ਹੀ ਹੋਵੇ।
ਚਾਹੇ ਰੁਪਈਆ ਨਹੀਂ।
ਵੀ ਖਾਲੀ ਨਾ ਹੋਵੇ। ਕਿੰਨੇ ਕੋਇਨਸ ਨੇ?
ਹਾਂ ਪੁੱਤਰ, ਪੈਸੇ ਨਾ ਦੇਖ, ਲਿਫਾਫਾ ਦੇਖ।
ਚੱਕ ਦੁੱਖ ਤੋੜ ਤੇ।
ਉਹ ਖੜੀ ਫੜਾ ਮੈਂ ਤੈਨੂੰ।
ਫੜੋ।
ਗੱਲ ਸੁਣ, ਇਹ ਜੱਦੀਓ 10 10 ਬੈਠੀ ਆ।
ਇਹ ਮਨਾ ਨਹੀਂ ਕਰਨਾ ਚਾਹੀਦਾ, ਇਹ ਕਦੇ ਕਦੇ ਦੇ ਗਿਆ।
ਨਾ, ਗਿਫਟ ਥੋੜੀ ਮਨਾ ਕਰਨਾ।
Thank you. ਇਹ ਡੈਡੀ ਮੁੱਕਰ ਸਕਦੇ ਆ, ਕਿਤੇ ਖਾਂਦੇ ਪੀਂਦੇ ਭੁੱਲ ਜਾਣੇ, ਇਸ ਕਰਕੇ ਲੈ।
ਲੈ ਵੀ ਚੈੱਕ ਕਰ ਲੈ, ਚੈੱਕ, ਫੇਰ ਕਹੇਂਗੀ ਬਾਅਦ ਚ ਫਿਰ।
ਵਾਹ, ਮਿਲ ਗਏ, ਇੰਨੀ ਬਹੁਤ ਆ।
ਲਿਫਾਫਾ ਵਾਕਈ ਸੋਹਣਾ ਨਾ।
ਲਿਫਾਫਾ ਸੋਹਣਾ ਹੈ, ਤਾਂ ਹੀ ਰੱਖ ਲਓ।
ਪੁੱਤਰ, ਜਿੰਨੀ ਸੋਹਣੀ ਮੇਰੀ ਨੂੰਹ ਆ, ਉਨਾ ਹੀ ਸੋਹਣਾ ਲਿਫਾਫਾ।
ਅੱਛਾ,
ਪੈਸੇ ਦਾ ਕੀ ਰੱਖਣੇ, ਤਾਂ ਹੱਥਾਂ ਦੀ ਮੈਲ ਆ ਉਹਦੇ ਨਾਲ।
ਇਹ ਨੀ ਪਤਾ ਕਿਉਂ ਡੈਡੀ ਨੇ ਆਹ ਲਿਫਾਫਾ ਦਿੱਤਾ? ਕਿਉਂਕਿ ਉਹ ਲਿਫਾਫਾ ਮੰਮੀ ਵਰਗਾ ਲਿਫਾਫਾ ਤਾਂ ਕੋਈ ਬਣਿਆ ਨਹੀਂ ਹੈਗਾ, ਮੰਮੀ ਜਿੰਨਾ ਸੋਹਣਾ, ਇਸ ਲਈ ਨਵਾਂ ਵਰਗਾ ਲਿਆਂਦਾ।
ਹਾਂ ਹਾਂ,
ਫੂਡ ਆਪਾਂ ਹੀ ਆਰਡਰ ਕਰਦਾ, ਬਸ ਹੁਣ ਵੇਟ ਕਰ ਰਹੇ ਹਾਂ।
ਤੇ ਅੱਜ ਇੱਕ ਖਾਸ ਗੱਲ ਆ, ਅੱਜ ਚਾਚੀ ਨੂੰ ਫਰਾਈਆਂ ਤੋਂ ਬਿਨਾਂ ਕੁਝ ਖਾਣ ਨੂੰ ਮਿਲੂਗਾ।
ਕੀ ਖਾਸ ਗੱਲ ਆ? ਅੱਗੇ ਫਰਾਈਆਂ ਹੀ ਹੁੰਦੀਆਂ ਨੇ।
ਅੱਜ ਲੋਕੇਸ਼ਨ ਨਵੀਂ ਹੈ। ਨਵੀਂ।
ਚਾਚੀ ਵਿਚਾਰੀ ਕੱਲੀ ਕੱਲੀ ਫਰਾਈ ਚੱਕ ਚੱਕ ਉਹਨਾਂ ਚਿਰ ਖਾਈ ਜਾਂਦੀ ਹੁੰਦੀ।
ਮੈਂ ਕਿਹਾ ਤੁਸੀਂ ਸਾਰੇ ਖਾਈ ਜਾਂਦੇ ਹੋ, ਫਿਰ ਮੈਂ ਤਾਂ ਹੀ ਉਹ ਆਉਂਦੇ ਨਹੀਂ ਹੁੰਦੇ।
ਹਾਂ, ਫਿਰ ਜੀ ਜਿਹਾ ਕਰੀ ਜਾਂਦਾ ਦੇਖ ਕੇ ਹਨਾ।
ਮੇਰੀ ਗੱਲ ਸੁਣ, ਉਹ ਜਿਵੇਂ ਵੀਡੀਓ 'ਚ ਨਹੀਂ ਕਹਿੰਦਾ ਵੀ ਵਿਆਹ ਤੇ ਲਿਖਿਆ ਸੀਗਾ ਵੀ 9 ਵਜੇ ਤੋਂ ਲੈ ਕੇ 12 ਵਜੇ ਤੱਕ ਖਾਣਾ, ਉਹ 9 ਵਜੇ ਤੋਂ ਖਾਣਾ ਖਾ ਕੇ 12 ਵਜੇ ਤੱਕ ਖਾਈ ਹੋ ਗਿਆ। ਉਹ ਕਹਿੰਦਾ, ਤੂੰ ਕਹਿੰਦਾ ਜੀ ਮੈਂ ਤਾਂ ਬਹੁਤ ਔਖਾ
ਹਾਂ, ਬਾਹਲੀ ਵਧੀਆ ਗੱਲ ਸੁਣਾਈ ਡੈਡੀ, ਬਾਹਲੀ ਵਧੀਆ ਗੱਲ ਸੁਣਾਈ।
ਹੈ। ਹਾਂ, ਉਹ ਗੱਲ ਚਾਚੀ ਦੀ ਆ।
ਉਹਨਾਂ ਨੇ ਤਾਂ ਵੈਸੇ ਲਿਖਿਆ ਸੀ 12 ਤੋਂ 9 ਤੱਕ, ਉਹ 12 ਤੋਂ 9 ਤੱਕ ਲਗਾਤਾਰ ਹੀ ਖਾਈ ਗਿਆ।
ਹਾਂ, ਮੈਂ ਕਿਹਾ ਪਿਛਲੇ ਸਾਲ ਜਦ ਆਪਾਂ ਝੋਨਾ ਮੰਡੀ ਲੈ ਕੇ ਜਾਂਦੇ ਆ, ਉਹ ਮੱਛਰ ਬਹੁਤ ਹੋ ਜਾਂਦਾ ਬੋਰੀਆਂ 'ਚ, ਬਹੁਤ ਮੋਟਾ ਮੱਛਰ। ਮੈਂ ਓਡੋਮੋਕਸ ਲਾਈ, ਇੱਕ ਸੀਸੀ ਖਤਮ ਕਰ ਦਿੰਦਾ, ਜਾਂ ਕੰਡਾ ਲੱਗਦਾ ਜਾਂ ਰਾਤ ਨੂੰ ਸੌਣਾ।
ਹਾਂਜੀ,
ਅਸ ਕੰਡਾ ਚੱਲਣ ਪੰਜ ਸੱਤ ਆਪਣੇ ਆੜ੍ਹਤੀ ਕੋਲ ਕੰਡੇ ਹੈਗੇ, ਸਾਰੇ ਚੱਲਣ। ਅਸੀਂ ਓਡੋਮੋਕਸ ਲਾ ਕੇ ਆਰਾਮ ਨਾਲ ਬੈਠੇ। ਇੱਕ ਜਸਪਾਲੋਂ ਦਾ ਆਇਆ, ਕਹਿੰਦਾ ਫੌਜੀ ਸਾਹਿਬ ਵੀ ਤੁਹਾਡੇ ਮੱਛਰ ਨਹੀਂ ਲੜਦਾ, ਮੇਰੇ ਬਹੁਤ ਲੜਦਾ। ਮੈਂ ਕਿਹਾ ਵੀ ਮੈਂ ਸੱਸ ਨੂੰ ਕੌੜਾ, ਤੂੰ ਸੱਸ ਨੂੰ ਪਿਆਰਾ ਜ਼ਿਆਦੇ ਆ। ਕਹਿੰਦਾ ਫੌਜੀ ਸਾਹਿਬ ਤੇਰੀ ਲੱਖ ਰੁਪਏ ਦੀ ਤੁਹਾਡੀ ਗੱਲ ਆ। ਮੈਂ ਕਿਹਾ ਕਿਉਂ? ਕਹਿੰਦਾ ਮੈਂ ਜਦ ਸਹੁਰੇ ਜਾਂਦਾ, ਮੇਰੀ ਸੱਸ ਬਹੁਤ ਸੇਵਾ ਕਰਦੀ ਆ। ਮੈਂ ਕਿਹਾ ਵੀ ਹੈਂ, ਮੈਂ ਕਿਹਾ ਅੱਛਾ ਗੱਲ ਸੁਣ, ਮੈਂ ਕਿਹਾ ਮੈਂ ਸਹੁਰੇ ਜਾਂਦਾ ਹੀ ਨਹੀਂ।
ਤਾਂ ਹੀ ਮੇਰੇ ਨਹੀਂ ਲੜਦਾ ਡੈਡੀ, ਤਾਂ ਹੀ ਮੇਰੇ ਨਹੀਂ ਮੱਛਰ ਲੜਦਾ।
ਮੈਨੂੰ ਵੀ ਗੱਲ ਯਾਦ ਆ ਗਈ।
ਜਦ ਸਾਰੀਆਂ ਗੱਲਾਂ ਕਰੀਆਂ, ਫਿਰ ਮੈਂ ਉਹਨੂੰ ਓਡੋਮੋਕਸ ਜੇਬ ਚੋਂ ਕੱਢ ਕੇ ਦਿੱਤੀ, ਫੇਰ ਉਹਨੇ ਲਾਈ।
ਹਾਂ, ਹੁਣ ਉਹਦੀ ਵੀ ਸੱਸ ਡੈਡੀ ਲੜੂ ਉਹਦੇ ਨਾਲ।
ਹਾਂ।
ਮੈਂ ਕਿਹਾ ਪਿਛਲੇ ਸਾਲ ਸਾਰੇ ਮੇਰਾ ਬਰਥਡੇ ਭੁੱਲ ਗਏ ਸੀਗੇ, ਮੈਂ ਸਾਲ ਭਰ ਇੰਨਾ ਜਲੀਲ ਕੀਤਾ ਹੈ ਵੀ ਸਾਰੇ
ਐਤਕੀ ਸਾਰਿਆਂ ਨੇ ਟਾਈਮ ਨਾਲ ਸਟੇਟਸ ਪਾਏ, ਸਾਰਿਆਂ ਨੇ ਵਿਸ਼ ਕੀਤਾ ਟਾਈਮ ਨਾਲ।
ਸਾਰਿਆਂ ਨੇ ਯਾਦ ਰੱਖਿਆ। ਮਨਰਾਜ ਕਹਿੰਦਾ ਐਤਕੀ ਨਾ ਭੁੱਲ ਜਿਓ। ਮੈਂ ਚਾਚੀ ਜੀ ਨੂੰ ਕੱਲ ਪਰਸੋਂ ਹੱਸਦੀ ਸੀ, ਮੈਂ ਕਿਹਾ ਜੇ ਐਤਕੀ ਭੁੱਲ ਗਏ ਵਰਲਡ ਵਾਈਡ ਜਲੀਲ ਕਰੂਗੀ।
ਸਭ ਤੋਂ ਪਹਿਲਾਂ ਜੀ ਚਾਚੀ ਜੀ ਵਾਸਤੇ ਸੈਲਡ ਆਇਆ।
ਲੋਡ ਸਾਰੇ ਹੋ ਗਏ, ਲੋਡ ਸਾਰੇ ਪਲੇਟਾਂ ਰੱਖ ਲਈਆਂ।
ਲੋਟ ਸਾਰੇ ਹੋ ਗਏ, ਬਹਿ ਗਏ, ਪਲੇਟਾਂ ਸਾਰਿਆਂ ਨੇ ਰੱਖ ਲਈਆਂ। ਫਿਰ ਟੇਸਟ ਤਾਂ ਹੁਣ ਕਰਾਂਗੇ ਚਾਚੀ ਅਸੀਂ, ਮਾੜਾ ਮਾੜਾ ਟੇਸਟ ਤਾਂ ਦੇਖਾਂਗੇ।
ਗੱਲ ਸੁਣ, ਜੇ ਸਵਾਦ ਲੱਗੇ ਚਾਚੀ ਨੂੰ ਤੇਰੀ ਨੂੰ ਹੋਰ ਪੁੱਤ ਮੰਗਾ ਦਾਂਗੇ।
ਹਾਂਜੀ, ਸਹੀ ਗੱਲ ਆ, ਇਹ ਕੀ ਗੱਲ ਹੋ ਗਈ।
ਹੈਂ? ਹਾਂ,
ਚਲੋ ਵੀ ਪਾ ਕੇ ਦੇ ਮੈਂ ਛੇਤੀ ਛੇਤੀ ਮਾੜਾ ਮਾੜਾ। ਆਪਣੀ ਆਪਣੀ ਕਿਸਮਤ ਦੀ ਗੱਲ ਹੁੰਦੀ ਆ। ਸਭ ਤੋਂ ਪਹਿਲਾਂ ਗਲੂਟਨ ਫ੍ਰੀ ਫੂਡ ਹੀ ਆਇਆ, ਫਰਾਈਆਂ, ਨਾਚੋਸ, ਫਰਾਈਆਂ, ਸੈਲਡ, ਡਰਿੰਕਸ।
ਇਹ ਆਪਾਂ ਨੇ ਲਾਲ ਪਤਾ ਕਿਉਂ ਲਿਆ?
ਹਾਂਜੀ,
ਨਾ ਤਾਂ ਮੈਨੂੰ ਪਤਾ ਨਹੀਂ, ਮੈਂ ਕਿਹਾ ਵੀ ਲਾਲ ਇਹ ਖੂਨ ਵੱਧ ਬਣਾਉਂਦਾ।
ਇਹਨੇ ਤਾਂ ਕੀ ਗੋਲ ਬਣਾਉਣਾ।
ਹਾਂ,
ਉਹ ਪੰਜ ਡਰਿੰਕ ਮੈਂ ਪੰਜੇ ਡਿਫਰੈਂਟ ਕਰ ਲਏ ਸੀ, ਇੱਕ ਚਿਲੀ ਗੋਆ, ਬਲੂ ਲਗੂਨ, ਵਾਟਰਮੈਲਨ, ਰਸ਼ੀਅਨ ਕਿਸ, ਇੱਕ ਪਤਾ ਨਹੀਂ ਕਿਹੜੇ ਕਿਹੜੇ ਨੇ, ਡਿਫਰੈਂਟ ਡਿਫਰੈਂਟ ਨੇ। ਸੋ ਆਪਾਂ ਹੁਣ ਫਰਾਈਆਂ ਇਹ ਤੋਂ ਬਾਅਦ ਟੇਸਟ ਕਰਦੇ ਹਾਂ ਤੇ ਨਾਚੋਸ ਵੀ ਟੇਸਟ ਕਰਦੇ ਹਾਂ।
ਪੁੱਤ ਪਾ ਕੇ ਨਾ।
ਡਰਾਈਵਰੀ ਕਰੀ ਚੱਲ, ਬਰਥਡੇ ਵਾਲਾ ਬੰਦਾ ਹੀ ਕਰੋ ਡਰਾਈਵਰੀ।
ਨਹੀਂ, ਮੈਂ
ਹਾਂ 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 ਹਾਂ,
ਤੁਹਾਨੂੰ ਕੱਢ ਦਿੰਦੀ ਆ, ਬਾਕੀ ਡੈਡੀ ਉਹਨਾਂ ਨੂੰ ਫੜਾ ਦਿੰਦੀ।
ਓਕੇ, ਸਾਰੇ ਜਾਣੇ ਜੀ ਸਾਰੀਆਂ ਚੀਜ਼ਾਂ ਟੇਸਟ ਕਰ ਰਹੇ ਆ। ਫਰਾਈਆਂ ਬਹੁਤ ਸਵਾਦ ਸੀ, ਪੀਜ਼ਾ ਫਰਾਈ ਸੀਗੀਆਂ, ਲੋਡਡ ਫਰਾਈ ਸੀਗੀਆਂ ਤੇ ਕਲਾਸਿਕ ਨਾਚੋਸ ਨੇ। ਮੈਂ ਹਲੇ ਸਾਰਾ ਕੁਝ ਘੱਟ ਖਾਊਗੀ ਕਿਉਂਕਿ ਇਹਦੀ ਹਲੇ ਪੂਰੀ ਰਿਕਵਰੀ ਹੋਈ ਨਹੀਂ ਹੈਗੀ, ਹੋਰ ਇਹ ਕਿਤੇ ਹੋਰ ਕੰਮ ਖਰਾਬ ਹੋ ਜਾਵੇ, ਇਹ ਤੋਂ ਬਾਅਦ ਹਸਪਤਾਲ ਜਾਣਾ ਪਵੇ। ਇਹ ਆਪਣੀਆਂ ਫੇਵਰਟ ਚੀਜ਼ਾਂ ਹੀ ਖਾਊਗੀ, ਪਾਸਤਾ ਤੇ ਬਰਗਰ।
ਮੈਂ ਕਿਹਾ ਡੈਡੀ ਨੂੰ ਦੇ ਦੋ।
ਦਿੰਦੇ ਆ, ਇੰਨੀਆਂ ਕਿੱਥੇ ਡੈਡੀ ਨੇ ਖਾਣੀਆਂ ਨੇ।
ਨਹੀਂ, ਤਿੰਨ ਜਾਣੇ ਆ।
ਇਹਨੂੰ ਐ ਨਹੀਂ ਫੜੀਦਾ, ਐ ਫੜੀਦਾ ਹੈ।
ਪਤਾ ਸਾਨੂੰ, ਪਤਾ ਸਾਨੂੰ, ਜਿਵੇਂ ਮਰਜ਼ੀ ਫੜੋ ਵੱਡੇ ਆ।
ਮੈਨੂੰ ਲੱਗਿਆ ਪਤਾ ਨਹੀਂ ਕੀ ਦੱਸਣ ਲੱਗੇ ਆ।
ਹਾਂ,
ਡੈਡੀ ਨੇ ਬੜੀ ਛੇਤੀ ਮੌਕਾ ਸਾਂਭਿਆ ਗੱਲ ਕਰਨ ਦਾ।
ਪਹਿਲਾਂ ਮੇਰਾ ਹੱਥ ਦੇਖਿਆ ਵੀ ਕਿਵੇਂ ਫੜਿਆ ਹੋਇਆ।
ਪੁੱਤ ਦਾ ਸਟਾਈਲ ਦੇਖਿਆ ਚਾਚੀ ਦਾ, ਫਿਰ ਮੈਂ ਤਾਂ ਨਹੀਂ ਗਿਆ ਕਿਉਂਕਿ ਚਾਚਾ ਹੈ ਨਹੀਂ ਸੀਗਾ।
ਮੈਂ ਕਹਿੰਦਾ ਜੀ ਬਰਫ਼ ਕੱਟਤੀ, ਕਹਿੰਦੀ ਠੰਡਾ ਜ਼ਿਆਦਾ ਲੱਗਦਾ, ਵੈਸੇ ਵੀ ਇਹ ਹਮੇਸ਼ਾ ਕੱਢ ਕੇ ਪੀਂਦੀ ਹੁੰਦੀ ਆ।
ਪੁੱਤ ਨਾ ਭਾਈ ਬਰਫ ਦਾ ਮੇਰੀ ਨੂੰਹ ਤਾਂ ਖਾਂਦੀ ਉਹ ਨਹੀਂ ਵੀ ਡੈਡੀ ਨੇ ਪੈਸੇ ਦਿੱਤੇ ਨੇ, ਜਦ ਉਹ
ਪਾਣੀ ਪਾਲਾ।
ਸਹੀ ਗੱਲ ਆ।
ਖੁਸ਼ ਹੱਸੀ ਜਾਂਦੀ ਹੈ। ਹੈਂ?
ਇਹ ਡੈਡੀ ਰਤੀਲੇ ਇਲਾਕੇ ਚ ਆਈ ਹੋਈ ਆ ਨਾ, ਫਿਰ ਉਹ ਲੱਗਦੀ ਆ ਨਾ ਗਰਮ ਏਰੀਆ।
ਨਹੀਂ ਹੁਣ ਨਹੀਂ ਪੁੱਤ ਕਹਿ ਸਕਦੇ ਜਦ ਆਪਣੇ ਕੋਲ ਆ ਗਈ ਤਾਂ।
ਪਰ ਹੁਣ ਤਾਂ ਕੈਨੇਡਾ ਤੋਂ ਆਈ ਹੋਈ ਆ, ਹੁਣ ਤਾਂ ਕੈਨੇਡੀਅਨ ਆ, ਹੁਣ ਤਾਂ ਕੈਨੇਡੀਅਨ ਆ।
ਹਾਂ ਹਾਂ, ਜਦ ਆਪਣੇ ਕੋਲ ਆ। ਹੈਂ?
ਮੈਂ ਕਿਹਾ
ਤੁਸੀਂ ਮੇਰੀ ਬੇਇੱਜ਼ਤੀ ਨਹੀਂ ਕਰਨੀ, ਮੇਰੇ ਕੋਲ ਪੀਆਰ ਕਾਰਡ।
ਚਾਚੀ ਨਾਚੋਸ ਖਾ ਕੇ ਦੇਖੇ।
ਹਲੇ ਟੇਸਟ ਨਹੀਂ ਕੀਤੀ। ਮੈਂ ਕਿਹਾ ਪਹਿਲਾਂ ਫਰਾਈਆਂ
ਚਲੋ ਵਧੀਆ,
ਕੋਈ ਚਾਚੀ ਨੂੰ ਵੀ ਇੱਕ ਦੇ
ਮੁੱਕਣਗੀਆਂ।
ਭੂਆ ਜਿਹੜੀ ਕਹਿੰਦੀ ਹੁੰਦੀ ਆ ਸਾਲਸਾ ਸੌਸ ਬਣਾਓ, ਫਿਰ ਇਹਨਾਂ ਦੇ ਉੱਤੇ ਪਾਵਾਂਗੇ ਪਾਲਕ, ਧਨੀਆ, ਸਾਰਾ ਕੁਝ ਪਾ ਕੇ ਬਣਾ ਦਿੰਦੀ ਆ।
ਫਰਾਈਆਂ ਸਲਾਦ ਹੀ ਆ ਗਿਆ, ਬੇਕ ਕਰਕੇ ਚੀਜ਼ ਪਾ ਕੇ।
ਫਿਰ ਇਹਨੂੰ ਐ ਕਰ ਕਰਕੇ
ਮੈਂ ਇਹ ਮੈਨੂੰ ਕਦੇ ਸਵਾਦ ਨਹੀਂ ਲੱਗੇ ਖਾਸ ਕੋਈ।
ਇੰਨੇ ਜ਼ਿਆਦਾ ਉਹ ਨਹੀਂ ਹੁੰਦੇ ਹੈਗੇ, ਸਾਰੀਆਂ ਚੀਜ਼ਾਂ ਨਾਲੋਂ ਜਿਹੜੇ ਥੱਲੇ ਜਿਹੇ ਰਹਿ ਜਾਂਦੇ ਨੇ ਚੀਜ਼।
ਹਾਂਜੀ, ਥੱਲੇ ਜਿਹੇ ਰਹਿ ਜਾਂਦੇ ਨੇ।
ਲੋਕ ਇਹਨਾਂ
ਮੈਂ ਕਿਹਾ
ਡੈਡੀ ਵੀ ਟੇਸਟ ਚੋਰੀ ਚੋਰੀ
ਚੋਰੀ ਹੋ ਗਿਆ, ਮੈਂ ਵਾਂਗੂ ਟੇਸਟ ਦੇਖੀ ਜਾਂਦੇ ਨੇ।
ਇਹ ਮੇਰੇ ਨਾਲ ਵੀ ਬਹੁਤ ਜ਼ਿਆਦਾ ਸਵਾਦ ਲੱਗਦਾ।
ਬਸ ਇਹ ਤਾਂ ਤੁਹਾਡੇ ਵਾਲਾ ਦਾ
ਹੈਂ, ਮੇਰੇ ਨਾਲ ਨਹੀਂ ਵਧੀਆ ਹੈਗਾ। ਮੈਂ ਵੈਸੇ ਜਿਹੜਾ ਤੂੰ ਪੀ ਰਹੀ ਹੈ ਮੈਂ ਕੀਤਾ ਸੀਗਾ ਆਪਣੇ ਲਈ, ਪਰ ਮੈਂ ਕਿਹਾ ਚੱਲ ਤੇਰਾ ਬਰਥਡੇ ਅੱਜ, ਤੈਨੂੰ ਛੱਡ ਦਿੰਦੇ ਆ।
ਵੱਧ ਸਵਾਦ ਆ।
ਪਰ ਇਹ ਜੋ ਮਰਜ਼ੀ ਕਰੋ, ਡੈਡੀ ਦੀ ਚੀਜ਼ ਨਾਲੋਂ ਸਵਾਦ ਨਹੀਂ ਹੋਣਾ।
ਹਾਂ
ਉਹ ਨਹੀਂ ਦੱਸਣੀ, ਉਹ ਨਹੀਂ ਦੱਸਣੀ।
ਉਹਦਾ ਕਿਹੜਾ ਆਪਾਂ ਟੇਸਟ ਦੇਖਿਆ, ਉਹਦਾ ਕਿਹੜਾ ਆਪਾਂ ਨੇ ਟੇਸਟ ਦੇਖਿਆ ਭਾਈ।
ਹਾਂ,
ਪਾਸਤਾ ਵੀ ਆ ਗਿਆ ਜੀ, ਤੇ ਜਿਹੜੇ ਸਪੈਸ਼ਲ ਬੰਦੇ ਦੀ ਆਪਾਂ ਗੱਲ ਕਰ ਰਹੇ ਸੀਗੇ ਉਹ ਵੀ ਪਹੁੰਚ ਚੁੱਕੇ ਨੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਬਾਤ ਤਾਂ ਕਾਫੀ ਦੇਰ ਤੋਂ ਹੋ ਰਹੀ ਸੀ, ਇੱਕ ਵਾਰ ਪਹਿਲਾਂ ਵੀ ਮੁਲਾਕਾਤ ਹੋਈ ਸੀ, ਹੁਣ ਦੂਜੀ ਵਾਰ ਉਦੋਂ ਤਾਂ ਬੜੀ ਕਾਹਲੀ ਕਾਹਲੀ ਸਾਡੀ ਮੁਲਾਕਾਤ ਹੋਈ ਸੀ।
ਕਿੱਥੇ ਹੋਈ ਸੀ ਐ ਵੀ ਦੱਸ ਦੇ, ਕਿੱਥੇ ਹੋਈ ਸੀ ਦੱਸ ਦੇ, ਜਗ੍ਹਾ ਦੱਸ।
ਹੈਂ, ਆਪਣੀ ਮੋਗੇ 'ਚ ਹੀ ਹੋਈ ਸੀਗੀ। ਜਗ੍ਹਾ ਮੈਨੂੰ ਜਗ੍ਹਾ ਨਹੀਂ ਪਤਾ ਮੈਨੂੰ ਕਿਹੜੀ, ਤੁਸੀਂ ਦੱਸ ਦਿਓ, ਮੈਨੂੰ ਪਤਾ ਨਹੀਂ ਹੈਗੀ।
ਕਿੰਗਡਮ।
ਕਿੰਗਡਮ ਵਾਲੇ।
ਤੇ ਰੀਸੈਂਟਲੀ ਮਿਲੇ ਸੀ ਅਸੀਂ। ਤੇ ਪੀਜ਼ਾ ਆ ਗਿਆ ਜੀ। ਪਹਿਲਾਂ ਆਪਾਂ ਕੇਕ ਕੱਟ ਲਈਏ ਨਾ ਕਿ ਪਹਿਲਾਂ ਛਕਣਾ?
ਪਹਿਲਾਂ ਖਾ ਲਓ।
ਛਕ ਲੈਣ।
ਹਾਂ ਬਈ, ਮਿੱਠਾ ਐਂਡ ਤੇ ਹੋ ਜਾਊਗਾ। ਚਲੋ ਠੀਕ ਆ।
ਚਾਚੀ ਨਹੀਂ ਹੁਣ ਕਹਿੰਦੇ ਮੈਂ ਨਹੀਂ ਜਾਣਾ, ਸਾਰਿਆਂ ਨਾਲੋਂ ਵੱਧ।
ਉਹ ਕਹਿੰਦੇ ਨੀ ਹੁੰਦੇ, ਖਾਣੇ ਵਾਲੇ ਕਾ ਲਿਖਾ ਹੈ ਦਾਣੇ ਦਾਣੇ ਪੇ ਨਾਮ।
ਸਾਰੀ ਕਹਾਵਤ ਹੀ ਚੇਂਜ।
ਕਿਵੇਂ ਸੀ?
ਖਾਣੇ ਖਾਣੇ ਪੇ ਲਿਖਾ ਹੈ ਦਾਣੇ ਦਾਣੇ।
ਦਾਣੇ ਦਾਣੇ ਵੀ।
ਦਾਣੇ ਦਾਣੇ ਪੇ ਲਿਖਾ ਹੈ ਖਾਣੇ ਵਾਲੇ ਕਾ।
ਦੋਨੋਂ ਹੀ ਉਲਟ ਬੋਲੀ ਜਾਂਦੇ।
ਹਾਂ, ਉਹ ਹੋ ਗਿਆ।
ਕੋਈ ਹਾਲ ਨਹੀਂ ਤੁਹਾਡਾ, ਪੰਜਾਬੀ ਦਾ ਸਤਿਆਨਾਸ਼ ਨਗਰ।
ਮੈਂ ਕਿਹਾ
ਹਾਂਜੀ।
ਗਰਮੀ ਨਾਲ।
ਮੇਰਾ ਤਾਂ ਮੈਨੂੰ ਪਤਾ ਸੀਗਾ, ਉਹ ਮੇਰਾ ਮੁੰਡਾ ਹੈ, ਭਰਜਾਈ ਹੈ, ਫਿਰ ਮੈਂ ਤਾਂ ਨਹੀਂ ਬੋਲਿਆ।
ਉਹ ਹੁਣ ਉਹ ਆਇਆ ਨਹੀਂ ਲਾਜੀਵ ਨੇ ਕਹਿੰਦੇ।
ਇੱਧਰ ਸਿੰਘ ਸਾਹਿਬ ਨਹੀਂ ਹਟਦੇ, ਇੱਧਰ ਚਾਚੀ ਨਹੀਂ ਹਟਦੇ। ਚਾਚੀ ਪਨੀਰ ਵਾਲਾ ਮਨਚੂਰੀਅਨ ਨਹੀਂ ਖਾਣੋਂ ਹਟਦੇ, ਉੱਧਰ ਸਿੰਘ ਸਾਹਿਬ ਪਨੀਰ ਵਾਲਾ ਬਰਗਰ।
ਲਾਸਟ ਆਈਟਮ ਹੈ, ਲਾਸਟ Last item.
ਚਾਚੀ ਕਹਿੰਦੇ ਆਰਾਮਦਾਰੀ ਨਾਲ ਖਾਣੀ ਐਂਡ ਤੱਕ।
ਸ਼ਾਮ ਤੱਕ, ਜਦ ਤੱਕ ਜਾਂਦੇ ਨਹੀਂ ਉਦੋਂ ਤੱਕ ਖਤਮ ਕਰਨੀ ਆ।
ਜੇ
ਭਾਂਡਾ ਹੀ ਤਸਲੇ ਛੱਡਾਂ।
ਮੈਂ ਚਾਚੀ ਨੂੰ ਕਿਹਾ ਬਾਅਦ ਚ ਐਂ ਲੈ ਜਾਓ ਹੱਥ ਤੇ ਰੱਖ ਕੇ, ਅੱਲਾ ਪੇ ਨਾ ਪੇ ਦੇ ਦਾ।
ਗਿਫਟ ਗੁਫਟ ਦੇ ਉਹਨਾਂ ਨੇ।
ਆਪ ਹੀ ਕਹਿਣਾ ਪੈਂਦਾ।
ਆਪੇ ਦੇਖ ਲਾ ਨਾ, ਮੰਗੀ ਜਾਂਦੀ ਆ।
Happy birthday to you, happy birthday.
Cake ਵੈਸੇ Chocolate ਵਾਲਾ ਇਹਨੂੰ ਵਧੀਆ ਨਹੀਂ ਲੱਗਦਾ ਹੈਗਾ।
ਹਾਂ, ਇਹਨੂੰ ਦੂਜਾ ਵਧੀਆ ਲੱਗਦਾ।
ਕੱਟ ਦੇ ਹੁਣ।
ਰਾਜਵੀਰ ਸਾਰੇ ਖਾ ਲੈਣੇ ਸੀ ਲਾ ਕੇ।
ਰਾਜਵੀਰ ਨੇ ਖਾਣਾ ਸੀ, ਉਹ ਆਇਆ ਨਹੀਂ। ਕੱਟ ਲਓ, ਇਹ ਕੱਟਿਆ ਵੀ ਜਾਊਗਾ।
ਕੱਟੂਗਾ।
Happy birthday.
Happy ਬਰਥਡੇ ਵੀ।
ਉਹ ਤਾਂ ਕਰ ਦੋ, ਕਲੈਪਿੰਗ ਤਾਂ ਕਰ ਦੋ ਪੂਰਾ।
Happy birthday to you.
ਸਾਰੇ ਕੰਮ ਕਹਿ ਕਹਿ ਕੇ ਕਰਾਉਂਦੀ ਆ ਨਾ।
ਮੇਰੇ ਬਰਥਡੇ ਤੇ ਆਈ ਹੁੰਦਾ।
ਬਾਹਲੇ ਗੁੱਸੇ 'ਚ ਸੁੱਟਿਆ ਤਾ।
ਦੱਸ ਅੱਛਾ।
ਕੱਟ ਨਹੀਂ ਨਾ ਹੁੰਦਾ ਉਹ।
ਇਹਦੇ ਕਢਾ ਕੇ ਮਾਰਿਆ ਵਿਚਾਰਾ।
ਪਹਿਲਾਂ ਚਾਹੇ ਸਾਰਿਆਂ ਨੂੰ ਪਾ ਕੇ ਦੇ ਦੇ।
ਲੋਕੇਸ਼ਨ ਭੇਜ ਕੇ ਆਪ
ਪਹਿਲਾਂ ਆਪੋ ਆਪਣਾ ਫਿਕਰ ਕਰੋ।
ਸਾਰਿਆਂ ਨੇ ਕੈਪੂਚੀਨੋ ਮੰਗਾਈ ਆ, ਮੈਂ ਸ਼ੇਕ ਮੰਗਾਇਆ।
ਸ਼ੁਭ ਉਹਦੇ ਚ
ਲੱਗਦੀ ਤਾਂ ਸੋਹਣੀ ਆ, ਡਿਜ਼ਾਈਨ ਜਿਹੇ ਤਾਂ ਸੋਹਣੇ ਪਏ ਹੋਏ ਨੇ। ਮੈਂ ਇਹੀ ਪੀਂਦੀ ਹੁੰਦੀ ਆਮ ਤੌਰ ਤੇ, ਬਾਕੀਆਂ ਨੂੰ ਕੋਈ ਨਹੀਂ ਵਧੀਆ ਲੱਗਦੀ ਹੈਗੀ।
ਜੇ ਕਿਸੇ ਨੇ ਡਬਲ ਚਾਹੀਦੀ ਹੈ ਤਾਂ ਲੈ।
ਮੈਂ ਸੋਚਿਆ ਮੈਂ ਠੰਡੀ ਚੀਜ਼ ਹੀ ਪੀਊਂਗਾ, ਹਾਲੇ ਕਿਹੜਾ ਸਰਦੀਆਂ ਆਈਆਂ ਨੇ, ਉਹ ਤੋਂ ਪਹਿਲਾਂ ਇੰਜੋਏ ਕਰ ਲਈਏ। ਡੈਡੀ ਦੇ ਕਹਿੰਦੇ ਨਸ਼ਾ ਡਾਊਨ ਹੋਣ ਲੱਗ ਗਿਆ ਸੀਗਾ।
ਆਪਣਾ ਤਾਂ ਫਿਰ ਨਸ਼ਾ ਡਾਊਨ ਹੋਣ ਲੱਗ ਗਿਆ।
ਚਾਹ ਵਾਲਾ ਕੋਈ ਚੀਜ਼ ਚਾਹੀਦੀ ਆ,
ਹਾਂ,
ਮੈਂ ਵੀ ਸਪੌਨ।
4:40 ਹੋ ਗਏ, ਇੱਕ ਘੰਟਾ ਲੇਟ ਹੋ ਗਏ।
ਚਾਹ ਦਾ ਟਾਈਮ ਤਾਂ ਹੀ ਠੰਡੇ ਜਿਹੇ ਹੋ ਗਏ ਸੀ ਡੈਡੀ, ਹੁਣ ਕਾਇਮ ਹੋਏ ਨੇ।
ਹਾਂ,
ਕੁੱਕੀਆਂ ਲੈ ਲਓ, ਦੇ ਦੇ ਸਾਰਿਆਂ ਨੂੰ ਇੱਕ ਇੱਕ।
ਨਹੀਂ, ਮੱਠੀ ਕੁੱਕੀ ਆ।
ਮੱਠੀ ਆ ਕਿ ਕੁੱਕੀ ਆ? ਕੁੱਕੀ ਹੋਣੀ ਆ।
ਮੰਮੀ ਦੀ ਕਾਫੀ
ਜ਼ਿਆਦਾ ਹੀ ਘੁਮਾਤਾ।
ਜ਼ਿਆਦਾ ਭਰੀਆਂ ਹੋਈਆਂ ਨੇ। ਮੈਂ ਤੁਹਾਨੂੰ
ਚਾਚੀ ਨਹੀਂ ਖਾ ਸਕਦੀ ਹੈ ਨਾ, ਫਿਰ ਸਾਰੇ ਇੱਕ ਇੱਕ ਖਾ ਲਓ, ਇੱਕ ਮੈਂ ਖਾ ਲੂੰ।
ਸਵਾਦ ਆ।
ਡੈਡੀ ਨੂੰ ਦੇ ਦੇ ਇੱਕ।
ਬਿਸਕੁਟ ਨਹੀਂ, ਮੱਠੀ ਕਾਹਨੂੰ ਆ?
ਹਾਂਜੀ, ਉਹ ਬਿਸਕੁਟ ਹੀ ਹੋ ਗਏ, ਚਾਹ ਚ ਡਬੋ ਕੇ ਖਾਣ ਨੂੰ, ਕੌਫੀ ਚ।
ਬਿਸਕੁਟ ਨੇ, ਮੱਠੀ ਨਹੀਂ ਹੈਗੀ।
ਇਹਨਾਂ ਨੂੰ ਨਾਲ ਖੰਡ ਦੀ ਬੋਰੀ ਵੀ ਦੇਣੀ ਚਾਹੀਦੀ ਆ।
ਬਹੁਤੀ ਕੌੜੀ ਆ।
ਜੈਸਾ ਨਾਲ ਬੰਦੇ ਚ ਮਿੱਠਾ ਖਾਣੇ ਵਾਲੇ ਨੇ ਇੰਡੀਆ ਵਾਲੇ, ਇਹਨਾਂ ਤਾਂ ਕੌੜੀ ਲੱਗਦੀ ਆ। ਕਿੰਨੇ
ਚਾਚੀ ਕਹਿੰਦੀ ਸਾਡੀ ਚੀਨੀ ਵਾਲਾ ਤਾਂ ਕੰਮ ਹੀ ਨਹੀਂ ਕਰਦੀ ਕੌਫੀ।
ਪੁੜੀਆਂ ਜਿਹੀਆਂ ਕਿੰਨੀਆਂ ਪਾ ਲੀਆਂ, ਓਵਰਫਲੋ ਹੋ ਗਈ।
ਬਿਸਕੁਟ ਕੁੱਕੀ ਘੋਲ ਲਓ, ਤਾਂ ਹੀ ਤਾਂ ਨਾਲ ਦਿੱਤੀ ਆ।
ਕੁੱਕੀ ਸਵਾਦ ਆ ਨਾ, ਮਿੱਠੀ ਵੀ ਨਹੀਂ ਹੈਗੀ, ਵਧੀਆ ਲੱਗੀ ਮੈਨੂੰ।
ਹਾਂਜੀ,
ਕੁੱਕੀ ਬੜੀ ਘੈਂਟ।
ਹਾਂਜੀ,
ਬਹੁਤ ਸਵਾਦ ਆ।
ਬੜੀ ਵਧੀਆ।
ਕਿਸੇ ਦਾ ਕਈਆਂ ਦਾ ਨਾਮ ਵੀ ਕੁੱਕੀ ਹੁੰਦਾ ਨਾ ਲੋਕਾਂ ਦਾ।
ਹਾਂ,
ਹਾਂ, ਆਪਣੇ ਦੋਰਾਹੇ ਰਜਿਸਟਰੀ ਵਾਲੇ ਦਾ।
ਮਲਾਉਣਾ ਦੀ ਉਹਨਾਂ ਦੀ ਰੰਮੀ ਦੀ ਮਾਸੀ ਦਾ ਨਾਮ
ਪਿਆਰ ਨਾਲ ਵੀ ਕਹਿ ਦਿੰਦੇ ਨੇ, ਕੌਰਲਿਨ ਨੂੰ ਵੀ ਭੂਆ ਕਹਿੰਦੀ ਸੀ, ਕੁੱਕੀ ਕਹਿੰਦੀ ਹੁੰਦੀ ਸੀ। ਹੁਣ ਇਹਨਾਂ ਨੂੰ ਲੱਗ ਰਿਹਾ ਵੀ ਇਹਨਾਂ ਨੇ ਕੈਪੂਚੀਨੋ ਲੈ ਕੇ ਗਲਤੀ ਕੀਤੀ, ਕਿਉਂਕਿ ਜਦੋਂ ਮੇਰਾ ਡਰਿੰਕ ਆਇਆ
ਨਹੀਂ, ਮੈਨੂੰ ਨਹੀਂ ਲੱਗ ਰਿਹਾ।
ਕੈਪੂਚੀਨੋ ਦਾ ਮੱਗ ਕਿਹੜਾ ਛੋਟਾ ਜਿਹਾ।
ਬਹੁਤ ਵੱਡਾ ਨਾ। ਮੈਂ
ਅਸੀਂ ਬਹੁਤ ਨਹੀਂ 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 ਨਹੀਂ, ਇਹ ਭਾਈ ਇਹ ਸਾਡੀ ਭੈਣ ਮਿਲੀ ਆ ਕਲਕੱਤੇ ਤੋਂ।
ਅੰਦਰ ਜੋ ਵੀ ਬੰਦਾ ਸਰਦਾਰ ਮੈਂ ਦੇਖਦੀ ਹਾਂ ਨਾ, ਮੈਨੂੰ ਆਪਣੇ ਭਰਾਵਾਂ ਦੀ ਯਾਦ ਆ ਜਾਂਦੀ ਹੈ।
ਇਹਨਾਂ ਨੇ ਪਛਾਣ ਲਿਆ ਇੱਕਦਮ ਹਨਾ। ਮੈਂ
ਹਾਂ, ਇਹਨਾਂ ਨੇ ਆਉਂਦੇ ਸਾਰੇ ਪੁੱਛਿਆ ਮਾਂਗਟ ਭੈਣ ਜੀ ਭੈਣ ਅਸੀਂ ਵੀ ਕਹਿੰਦਾ 97, 98, 99 ਮੈਂ ਟਾਟਾ ਨਗਰ ਸੀਗਾ।
ਹਾਂਜੀ। ਅੱਛਾ, ਉੱਥੋਂ ਤੇ ਇੱਥੇ ਆਏ ਫਿਰ ਪੋਸਟਿੰਗ
ਹਾਂ, ਪੋਸਟਿੰਗ ਜੌਬ
ਜੋਬ ਕਰਦੇ ਸੀ।
ਤੁਹਾਡੀ ਆਏ।
ਕਰਦੇ ਸੀਗੇ। ਅੱਛਾ, ਜਿਹੜੀ ਟ੍ਰੇਨ 'ਚ ਅਸੀਂ ਆਉਂਦੇ ਸੀਗੇ ਟਾਟਾ ਮੂਰੀ ਕਲਕੱਤੇ ਤੋਂ ਪਠਾਨਕੋਟ, ਉਹ 'ਚ ਤੁਸੀਂ ਆਉਂਦੇ ਜਾਂਦੇ ਸੀ।
ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹਾਂ, ਅਸੀਂ ਤਾਂ ਬਹੁਤ ਜਦੋਂ ਆਹ ਪੇਸ਼ੈਂਟ ਦਾ ਤਾਂ ਮੰਨਣਗੇ ਸਾਡੇ ਨੂੰ ਫੋਟੋ ਲਗਵਾ ਲਗਵਾ ਕੇ
ਇਹ ਕਲਕੱਤੇ ਸੀ ਦੱਸਿਆ ਪਹਿਲਾਂ, ਕਹਿੰਦੇ ਵੀ ਕਲਕੱਤੇ ਤੋਂ ਸੀ, ਫਿਰ ਇੱਧਰ ਮੈਰਿਜ ਹੋ ਗਈ।
ਹਾਂਜੀ ਹਾਂਜੀ।
ਦੀ ਛੋਟੀ ਛੋਟੀ।
ਨਿਊਟੈਲੇ ਵਾਲਾ ਜੀ, ਨਿਰਾ ਹੀ ਮਿੱਠਾ ਹੋਊਗਾ ਇਹ। ਆਹਾ ਹਾ, ਮੈਂ ਪਹਿਲਾਂ ਕੈਪੂਚੀਨੋ ਕਰਨ ਲੱਗਿਆ ਸੀਗਾ ਜਾਂ ਵੀ ਹੌਟ ਡਰਿੰਕ, ਫਿਰ ਮੈਂ ਕਿਹਾ ਨਹੀਂ, ਹੁਣ ਸਰਦੀਆਂ ਦੇ ਵਿੱਚ ਹੌਟ ਡਰਿੰਕ ਹੀ ਪੀਣੇ ਆ। ਜਾਂਦੀ ਜਾਂਦੀ ਗਰਮੀਆਂ ਦੇ ਠੰਡੇ ਠੰਡੇ ਚੀਜ਼ਾਂ ਦੇ ਨਜ਼ਾਰੇ ਲੈ ਲਈਏ। ਹੂੰ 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 ਬਹੁਤ ਜ਼ਿਆਦਾ ਸਵਾਦ ਆ।
ਪੁੱਤ ਤਾਂਹੀਓ ਖਰਚੇ ਨੂੰ ਦੇਖ ਕੇ ਡੈਡੀ ਕਹਿੰਦਾ ਵੀ ਚਲੋ ਕੈਨੇਡਾ ਨੂੰ। ਡੈਡੀ ਉਹ ਥੋੜ੍ਹਾ ਕਹਿੰਦਾ ਆਹ ਜਿਹੜੇ ਖਰਚੇ ਕਰਾਉਂਦੇ ਆ, ਇਹਨੂੰ ਡੈਡੀ ਕਹਿੰਦਾ ਚਲੋ ਕੈਨੇਡਾ ਪੁੱਤ, ਚਲੋ ਕੈਨੇਡਾ।
ਉੱਥੇ ਵੀ ਤਾਂ ਖਰਚੇ ਹੋਣੇ ਨੇ, ਉੱਥੇ ਕਿਹੜਾ ਖਰਚੇ ਹੁੰਦੇ ਨੇ? ਜਿੱਥੇ ਮਰਜ਼ੀ ਰਹਿ ਲਓ, ਖਰਚਾ ਤਾਂ ਹਰ ਜਗ੍ਹਾ ਤੇ ਹੋਣਾ।
ਇੱਕ
ਜਿੰਨਾ ਚਿਰ ਸਾਡੇ ਮੰਮੀ ਹੈਗੇ ਓਨਾ ਚਿਰ ਅਸੀਂ ਜਿੰਦਾਬਾਦ।
ਹਾਂ, ਸਾਨੂੰ ਨਹੀਂ।
ਇਹ ਕਿਤੇ ਨਹੀਂ ਜਾਂਦੇ ਨਾ ਚਿਰ ਅਸੀਂ।
ਅਸੀਂ
ਆਹੀ ਗੱਲ ਮਾਰ ਜਾਂਦੀ ਆ। ਗੱਲ ਸੁਣ, ਸੋਹਣੀ ਘਰ ਵਾਲੀ ਵੀ ਨਹੀਂ ਚਾਹੀਦੀ, ਉਹੀ ਗੱਲ ਮਾਰ ਜਾਂਦੀ ਆ।
ਸੋਹਣੇ ਨੂੰ ਪਤਾ ਨੀ ਕੀ ਆ, ਉਹੀ ਵਹਿਮ ਪਾਇਆ ਹੋਇਆ।
ਸਾਡੇ ਸਾਡੇ ਮੰਮੀ ਜਿੰਦਾਬਾਦ ਹੈ, ਜਿੰਦਾਬਾਦ ਸੀ।
ਢਿੱਡ ਨਾ ਭਰ ਗਿਆ ਹੁਣ, ਬਸ ਐਂ ਵੀ ਉਰੇ ਹੀ ਸੌ ਜਾ ਮੈਂ ਤਾਂ।
ਹਾਂ, ਕਾਫੀ ਪੀ ਕੇ ਭਰ ਗਿਆ ਨਾ।
ਮਨਪ੍ਰੀਤ ਦੇ ਸੋਫਿਆਂ ਤੇ
ਹਜੇ ਤੁਹਾਡੀ ਵਾਕ ਵੀ ਕਰਾਉਣੀ ਆ, ਟੈਨਸ਼ਨ ਨਾ ਲਓ।
ਵਾਕ ਕਿੱਥੇ ਕਰਨੀ ਆ?
ਡੀ ਮਾਰਟ
ਡੀ ਮਾਰਟ।
ਚਲੋ ਉੱਥੇ ਤਾਂ ਗਈ ਆ ਨਾ, ਹਜਮ ਆ ਜਾਊਗਾ।
ਚੱਲ ਕਾਹਨੂੰ ਲੈਣਾ?
ਚਲੋ ਨਹੀਂ, ਇਹ ਸੌਦੇ ਲੈ ਕੇ ਜਾਣੇ ਨੇ।
ਇੱਥੋਂ ਡੈਡੀ ਰਸਤੇ 'ਚ ਤਾਂ ਲੰਘਣਾ ਆ।
ਬਰਗਰਾਂ 'ਚ ਹੋ ਗਈ ਸੀ ਥੋੜ੍ਹੀ ਜਿਹੀ ਕਨਫਿਊਜ਼ਨ, ਮੈਂ ਕਿਹਾ ਬਰਗਰ ਰਹਿ ਹੀ ਗਿਆ ਸੀਗਾ, ਇੱਕ ਪਿਆ ਸੀ ਉਹ ਠੰਡਾ ਹੋ ਗਿਆ, ਫਿਰ ਕਹਿੰਦੀ ਮੈਂ ਗਰਮ ਗਰਮ ਖਾਣਾ। ਸੋ ਇਹਦੇ ਲਈ ਇੱਕ ਹੋਰ ਬਰਗਰ ਆਰਡਰ ਕੀਤਾ।
ਇਹਨੂੰ ਮਾਰਦਾ।
ਸਾਰੇ ਜਾਣੇ ਫੁੱਲ ਹੋਏ ਪਏ ਨੇ, ਢਿੱਡ ਪੂਰੇ ਭਰੇ ਪਏ ਨੇ ਸਾਰਿਆਂ ਦੇ।
ਹਾਂ,
ਆ ਕੁੱਕੀ ਖਾਧੀ ਤੈਂ ਖਾਣੀ ਮੈਂ?
ਖਾਣੀ ਨਹੀਂ? ਮੈਂ ਖਾ ਲੂੰਗਾ ਚੱਲ।
ਉਹ ਤਾਂ ਕੰਮ ਹੋ ਗਿਆ ਟਾਈਟ, ਹੁਣ ਗੱਡੀ ਦੀ ਚਾਬੀ ਦੇ, ਅਸੀਂ ਚੱਲੀਏ। ਮੈਂ, ਤੇਰੀ ਚਾਚੀ, ਮੰਮੀ ਔਖੀ ਬੈਠੀ ਆ।
ਡੈਡੀ, ਸਾਨੂੰ ਤਾਂ ਤੁਹਾਡੇ ਨਾਲ ਪਿਆਰ ਆ, ਅਸੀਂ ਤੁਹਾਨੂੰ ਚਾਬੀ ਨਹੀਂ ਦੇ ਸਕਦੇ।
ਰਾਸਤਾ ਵੀ ਨਹਿਰ ਵਾਲਾ, ਰਾਸਤਾ ਵੀ ਨਹਿਰ ਵਾਲਾ, ਜਾਣਾ ਵੀ ਨਹਿਰ ਵਾਲੀ ਸਾਈਡ ਹੀ ਆ।
ਦੋ ਜਾਣੀਆਂ ਨੂੰ ਜ਼ਰੂਰੀ ਗੱਡੀ ਚੜਾਉਣਾ ਨਾਲ।
ਉਹਨਾਂ ਨੇ ਬੇਸ਼ੱਕ ਮੂਹਰੇ ਤਾਰ ਲਾਤੀ, ਜੰਗਲਾ ਜਿਹਾ ਚਾੜਤਾ, ਪਰ ਨਹੀਂ, ਫਿਰ ਵੀ ਅਸੀਂ ਰਿਸਕ ਨਹੀਂ ਲੈ
ਫਿਰ ਵੀ
ਉਹ ਵੀ
ਸਕਦੇ।
ਉਹ ਨਹੀਂ, ਅਸੀਂ ਪੁੱਤ ਜਾ ਕੇ ਸਟਾਰਟ ਕਰਦੇ ਆ, ਏਸੀ ਲਾਵਾਂਗੇ, ਇਹ ਆਰਾਮ ਨਾਲ ਬਹਿ ਜਾਣਗੇ।
ਡਰਾਈਵਰਾਂ ਲਈ ਆ ਨਾ।
ਹਾਂਜੀ ਚਲੋ ਡੈਡੀ,
ਉਹੀ ਪੈ ਜਾਂਦੇ ਆ।
ਹੈਂ,
ਪਾਰਕਿੰਗ ਦੇ ਪੈਸੇ ਵੀ ਦੇਣੇ।
ਹੋਰ ਚਲੋ।
ਪਾਰਕਿੰਗ ਦਾ ਹੈਪੀ ਬਰਥਡੇ ਵਾਲਾ ਲਊਗਾ।
ਆਪਾਂ ਹੀ ਵਾਪਸ ਆ ਗਏ, ਦਿਨ ਛੋਟੇ ਹੋ ਗਏ। ਡੀ ਮਾਰਟ ਜਾਣਾ ਸੀਗਾ ਵੈਸੇ, ਜਿਹੜਾ ਲੁਧਿਆਣੇ ਦੇ ਕੋਲ ਡੀ ਮਾਰਟ ਆ ਨਹਿਰ ਤੇ, ਪਰ ਹੁਣ ਦੋਰਾਹੇ ਵੀ ਖੁੱਲ ਗਿਆ, ਫਿਰ ਪਲਾਨ ਕੈਂਸਲ ਕਰਤਾ ਕਿ ਢਿੱਡ ਸਾਰਿਆਂ ਦੇ ਬਹੁਤ ਭਰੇ ਹੋਏ ਸੀਗੇ। ਤੇ ਜਿਹੜੇ ਆਂਟੀ ਮਿਲੇ ਬੜੇ ਖੁਸ਼ ਮਿਜਾਜ ਸੀਗੇ, ਉਹਨਾਂ ਨੇ ਇੱਕ ਸਵਾਲ ਵੀ ਪੁੱਛਿਆ ਵੀ ਰਾਜਦੀਪ ਕਿਉਂ ਨਹੀਂ ਆਇਆ ਹੈਗਾ, ਵੀ ਉਹ ਤਾਂ ਮਹਿਕ ਨਾਲ ਹਮੇਸ਼ਾ ਚਿਪਕਿਆ ਰਹਿੰਦਾ, ਰਾਜਦੀਪ ਹੁਣ ਲੁੱਕ ਗਿਆ ਇੱਧਰ ਗੱਲ ਸੁਣ ਕੇ, ਉਹ ਗਿਆ ਨਹੀਂ ਹੈਗਾ, ਜਵਾਬ ਦੇ ਗਿਆ ਮੌਕੇ ਤੇ ਆ ਕੇ, ਪਰ ਬਹੁਤ ਕੁਝ ਮਿਸ ਕਰ ਗਿਆ ਰਾਜਦੀਪ।
ਹਾਂ, ਹੋਰ ਆਂਟੀ ਕਹਿੰਦੇ ਰਾਜਦੀਪ ਤਾਂ ਤੇਰੇ ਨਾਲ ਚਿਪਕਿਆ ਰਹਿੰਦਾ, ਉਹ ਕਿਉਂ ਨਹੀਂ ਆਇਆ?
ਮੈਨੂੰ ਬਹੁਤ ਬੇਇੱਜ਼ਤੀ ਮਹਿਸੂਸ ਹੋਈ।
ਤੇ ਜੀ thank you ਜਿਨ੍ਹਾਂ ਨੇ ਵੀ ਬਰਥਡੇ ਵਿਸ਼ ਕੀਤਾ ਸਾਰਿਆਂ ਦਾ thank you, ਤੇ ਅਮ੍ਰਿਤਪਾਲ ਬਾਈ ਦਾ ਵੀ thank you, ਉਹ ਵੀ ਪਹੁੰਚੇ, ਉਹਨਾਂ ਦਾ ਵੀ ਰੀਸੈਂਟਲੀ ਬਰਥਡੇ ਸੀਗਾ, ਸੋ ਉਹਨਾਂ ਨੂੰ ਵੀ ਹੈਪੀ ਬਰਥਡੇ, ਉਹਨਾਂ ਵੱਲੋਂ ਵੀ ਸਾਰਿਆਂ ਨੂੰ thanks ਜੀ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।